ਹਾਂਜੀ ਵੀਰੋ ਤੁਹਾਨੂੰ ਪਤਾ ਹੀ ਆ ਕਮਲ ਕੋਰ ਨੇ ਗੰਦ ਪਾਇਆ ਹੋਇਆ ਸੀ ਪੰਜਾਬ 'ਚ ਤੇ ਗੰਦ ਪਾਪ ਆ ਕੇ ਪੈਸੇ ਕਮਾਉਂਦੀ ਸੀ ਤੇ ਜੋ ਹੋਇਆ ਤੁਹਾਨੂੰ ਪਤਾ ਹੀ ਆ ਵੀਰੋ ਹਰ ਚੀਜ਼ ਦੀ ਇੱਕ ਸੀਮਾ ਹੁੰਦੀ ਆ ਇਹ ਗੰਦ ਖਾਣਾ ਕੁੱਲੜ ਪੀਏ ਵਾਲੇ ਉਹ ਪਾਟਰੇ ਜਾਨੇ ਸ਼ੁਰੂ ਕੀਤਾ ਆਪਣੀ ਘਰ ਵਾਲੀ ਦੀ ਨੰਗੀਆਂ ਫਿਲਮਾਂ ਬਣਾ ਕੇ ਉਹ ਬਿਗ ਬਾਸ ਚ ਗਿਆ ਉਸ ਤੋਂ ਬਾਅਦ ਹੁਣ ਕਹਿੰਦੇ ਉਹ ਕਹੇ ਵੱਡੀ ਕੋਈ ਵੈਬਸਾਈਟ ਆ ਕੋਈ ਪੂਰਨ ਫਿਲਮਾਂ ਦੀ ਤੇ ਉਹਦੇ ਵਾਸਤੇ ਆਪਣੀ ਘਰ ਵਾਲੀ ਦੀਆਂ ਤੇ ਆਪਦੀਆਂ ਉਹ ਫਿਲਮਾਂ ਬਣਾਵਣਾ ਵੇਚਦਾ ਆ ਇਹ ਗੰਦ ਖਾਨਾ ਇੰਨਾ ਪੰਜਾਬ ਚ ਵੱਧ ਚੁੱਕਾ ਆ ਇੰਨਾ ਵੱਧ ਚੁੱਕਾ ਆ ਕਿ ਲਿਮਟ ਹੋ ਗਈ ਆ ਲਿਮਟ ਇਹ ਹੁਣ ਜਿਨ੍ਹਾਂ ਨੇ ਜੋ ਕੀਤਾ ਇੱਕ ਦਿਨ ਲੋਕਾਂ ਨੇ ਅੱਖ ਕੇ ਕਰਨਾ ਹੀ ਆ ਹੁਣ ਸੋਸ਼ਲ ਮੀਡੀਆ ਤੇ ਖੋਲਣਾ ਹੀ ਪੈਣਾ ਕਈ ਉਹ ਜੇ ਲੰਡੂ ਵੀ ਤੁਸੀਂ ਨਹੀਂ ਵੇਖਣਾ ਤੇ ਤੁਸੀਂ ਅਨਫੋਲੋ ਕਰ ਦਿਓ ਭਰਾ ਇਹ ਗੰਦ ਨਾਲ ਫੋਲੋ ਕੀਤਿਆਂ ਨਹੀਂ ਇਹ ਤੇ ਆਪਾਂ ਜਦੋਂ ਖੋਲਦਿਆਂ سوشل میڈیا ਹਰ ਬੱਚਾ ਬੁੱਢਾ ਲੜਕੀ ਜਨਾਨੀ سوشل میڈیا ਮੋਬਾਈਲ ਹੱਥੀ ਫੜ ਕੇ 12 ਘੰਟਿਆਂ ਵਿੱਚ 6 ਘੰਟੇ ਹਰ ਕਿਸੇ ਦੇ ਹੱਥ 'ਚ ਮੋਬਾਈਲ ਰਹਿੰਦਾ ਤੇ ਇਹ ਗੰਦ ਖਾਨਾ ਅੱਗੇ ਆਉਂਦਾ ਆਉਂਦਾ ਇਹ ਅਨਫੋਲੋ ਕੀਤਿਆਂ ਤੇ ਅਨਸਬਸਕ੍ਰਾਈਬ ਕੀਤਿਆਂ ਇਹ ਗੰਦ ਖਾਨਾ ਪਿੱਛਾ ਛੱਡਣ ਵਾਲਾ ਨਹੀਂ ਹੈਗਾ ਹੂੰ ਹੁਣ ਕਈ ਵੱਡੇ ਬڑے ਅਗਲਮੰਦ ਬਣੇ ਫਿਰਦੇ ਆ ਨਹੀਂ ਉਹ ਨਹੀਂ ਉਹ ਨਹੀਂ ਆ ਨਹੀਂ ਹੈ ਇੰਨਾਂ ਨੇ ਜੋਗ ਗੰਦ ਖਾਂਦਾ ਪਾਇਆ ਸਮਾਜ ਦਾ ਬੇੜਾ ਗਰਕ ਕਰਤਾ ਇਹਨਾਂ ਪੰਜਾ ਸਤਾ ਨੇ ਮੈਂ ਬੜਾ ਇਹਨਾਂ ਦੇ ਖਿਲਾਫ ਵੀਡੀਓ ਪਾਈ ਸੀ ਕ੍ਰਾਂਤੀ ਲਿਆਂਦੀ ਆਪਾਂ ਨੂੰ ਆਪਣੇ ਆਪ ਦੇ ਬੜਾ ਮਾਣ ਆ ਸ਼ਰਲੀਨ ਕਮਲਕੌਰ ਮੀਤੀ ਪ੍ਰੀਜਟੀ ਬਰੌਂ ਕੁੜੀ ਇਹ ਕੁੱਲੜ ਪੀਜੀ ਵਾਲਾ ਗੰਦ ਇੱਕੋ ਜਸਨੀਤ ਕਿ ਜਸਲੀਨ ਕਿਹੜੀ ਆ ਇਨਾ ਨੇ 57 ਚਵਲਾ ਨੇ ਇਹ ਗੰਦ ਸ਼ੁਰੂ ਕੀਤਾ ਹੀ ਇਹ ਗੰਦ ਹੁਣ ਪੂਰੇ ਪੰਜਾਬ ਚ ਕੈਂਸਰ ਵਾਂਗ ਫੈਲ ਚੁੱਕਾ ਆ ਕੈਂਸਰ ਵਾਂਗ ਇਹ ਗੰਦ ਫੈਲ ਚੁੱਕਾ ਕਿੱਦਾਂ ਤੁਸੀਂ ਵੇਖਿਆ ਬੰਦੇ ਆਪਣੀਆਂ ਜਨਾਨੀਆਂ ਨੂੰ ਕਿੱਦਾਂ ਘਰ ਘਰ ਕੇ ਕੋਡੀਆਂ ਕਰ ਕਰਕੇ ਕੋਈ ਕੋਸ਼ ਕੰਜਰਖਾਨਾ ਕਰਨ ਰਿਆ ਕੋਈ ਕੋਸ਼ ਕੰਜਰਖਾਨਾ ਕਰਨ ਰਿਆ ਤੇ ਮਹੀਨੇ ਦਾ 5-7 ਲੱਖ ਕਮਾਉਣ ਰਿਆ ਵਿਲੇ ਕਾਰਾਂ 'ਚ ਘੁੰਮਦੇ ਐ, ਐਸ਼ਾ ਲੈਂਦੇ, ਕੰਮ ਕਰਨ ਦੀ ਲੋੜ ਹੀ ਨਹੀਂ। ਹੈ? ਇਹ ਤਾਂ ਪੰਜਾਬ ਦੇ ਘਰ-ਘਰ ਕੋਠਾ ਕੋਠਾ ਖੋਲਤਾ ਇਹਨਾਂ ਨੇ ਘਰ-ਘਰ। ਇਹਦਾ ਨਤੀਜਾ ਕੋਈ ਨਾ ਕੋਹ ਰਿਜ਼ਲਟ ਆਉਣਾ ਹੀ ਆਉਣਾ ਸੀ। ਬਿਲਕੁਲ ਇੱਕ ਹਿਊਮਨ ਰਾਈਟਸ ਆ ਕੇ ਚਲੋ ਕਿਸੇ ਦੀ ਜਾਨ ਕਿਸੇ ਨੂੰ ਲੈਣ ਦਾ ਕੋਈ ਹੱਕ ਨਹੀਂ ਪਰ ਇਹ ਗੰਦਖਾਨਾ ਇੰਨਾ ਵੱਧ ਗਿਆ ਸੀ। ਇਹਨੇ ਕੁਛ ਨਾ ਕੁਛ ਕਰਵਾਉਣਾ ਸੀ ਤੇ ਆ ਜਿਹੜੇ ਹੁਣ ਸਿਆਣੇ ਬਣੇ ਬੈਠੇ ਆ ਅਨਫੋਲੋ ਕਰ ਦਿਓ। ਅਨਸਬਸਕ੍ਰਾਈਬ ਕਰ ਦੋ ਤੁਸੀਂ ਨਾ ਵੇਖੋ ਉਹ ਯਾਰ ਜੇ ਕੋਈ ਚੰਗੀ ਖਬਰ ਵੀ ਵੇਖੀ ਦੀ ਆ ਤਾਂ ਅਗਲਾ ਜਦੋਂ ਸਕਰੋਲ ਕਰੀਦਾ ਅੱਗੇ ਇੱਕ ਗੰਦ ਖਾਨਾ ਆ ਹੀ ਜਾਂਦਾ ਆ ਯਾਰ ਐਡਾ ਇਹ ਕੈਂਸਰ ਵਾਂਗ ਲੋਕਾਂ ਨੇ ਆਪਣੀਆਂ ਘਰ ਵਾਲੀਆਂ ਸਟਾਰਟ ਕਰ ਲੀਆਂ ਵੀ ਹੋ ਸਕਦੀ ਚੱਲ ਕੰਜਰ ਖਾਨਾ ਕਰੀਏ ਤੇ ਮਹੀਨੇ ਦੇ 5-7 ਲੱਖ ਕਮਾਈਏ ਕੰਮ ਕਰਨਾ ਬੜਾ ਓਖਾ ਆ ਫਿਰ ਇਹ ਬਹਾਨੇ ਇਹੋ ਜੇ ਮਾਰਦਾ ਇਹ ਕੰਜਰ ਖਾਨਾ ਉਹ ਸ਼ਰਲੀਨ ਚਾਵਲ ਗਾਲਾਂ ਕੱਢਣ ਵਾਲੀ ਐਡੀਆਂ ਐਡੀਆਂ ਗਾਲਾਂ ਕੱਢਦੀ ਲੋਕਾਂ ਨੂੰ ਤੇ ਗਾਲਾਂ ਕੱਢ ਕੱਢ ਕੇ ਪੈਸੇ ਕਮਾਉਂਦੀ ਆ ਪੈਸੇ ਆਉਂਦੇ ਲੋਕੀ ਸੁਣਦੇ ਆ ਉਹ ਜਦੋਂ ਉਹਨੇ ਕਹਿਣਾ ਮੇਰਾ ਪਿਓ ਵੈਂਟੀਨੇਟਰ ਤੇ ਪਿਆ ਮੇਰਾ ਪਿਓ ਵੈਂਟੀਨੇਟਰ ਤੇ ਪਿਆ ਅੱਛਾ ਜੇ ਤਰਾ ਪਿਓ ਵੈਂਟੀਨੇਟਰ ਤੇ ਪਿਆ ਤੇ ਤੂੰ ਤਾਂ ਗੰਦ ਖਾਣਾ ਪਾਉਣੀ ਆ ਆ ਜਿਹੜੀਆਂ ਕੁੜੀਆਂ ਭੱਠੇ ਦੇ ਕੰਮ ਕਰਦੀਆਂ ਜਿਹੜੀਆਂ ਬੀਬੀਆਂ ਝੋਨਾ ਲਾਉਂਦੀਆਂ ਜਿਹੜੀਆਂ ਬੀਬੀਆਂ ਨਰੇਗਾ ਚ ਕੰਮ ਕਰਦੀਆਂ ਉਹ ਤੇ ਇਹੋ ਜਿਹੇ ਬਹਾਨੇ ਮਾਰਦੀਆਂ ਨਹੀਂ ਉਹ ਮਿਹਨਤ ਦਾ ਕਰਕੇ ਖਾਂਦੀਆਂ ਸਿੱਧਾ ਕਹੋ ਚਵਲੋ ਤੁਸੀਂ ਗੰਦਿਆਂ ਗੰਦ ਤਹਾਡੀ ਪਦਾਇਸ਼ ਹੀ ਗੰਦੇ ਖੂਨ ਨਾਲ ਹੋਈ ਆ ਤੇ ਤੁਸੀਂ ਗੰਦ ਪਾਉਣਾ ਹੀ ਪਾਣਾ ਐਵੇਂ ਹਾਲ ਤੂੰ ਫालतू ਦੇ ਬਹਾਨੇ ਮਾਰਦੀਆਂ ਰਹਿੰਦੀਆਂ ਉਹ ਪ੍ਰੀਤ ਜੱਟੀ 6 ਕਰੋੜ ਦੀ ਉਹਦੀ ਕੋਠੀ ਆ ਤੇ ਉਹ ਨਾਲ ਉਹ ਡੱਕਰ ਜਿਹਾ ਰੱਖਿਆ ਹੋ ਘਰ ਆਲਾ ਤੇ ਉਹ ਕਿਸੇ ਨੇ ਨੂੰ ਧਮਕੀ ਦਿੱਤੀ ਤੇ ਉਹ ਅੱਗੋਂ ਪਤਾ ਕੀ ਕਹਿੰਦੀ ਮੇਰੀ ਮਾਂ ਹੈ ਨਹੀਂ ਮੇਰਾ ਭਰਾ ਹੈ ਨਹੀਂ ਫਿਰ ਮੈਂ ਤੁਸੀਂ ਮੇਰੇ ਫੈਮਲੀ ਦਾ ਖਰਚਾ ਚੱਕ ਲਓ ਤੁਸੀਂ ਮੈਨੂੰ ਦੋ ਪੈਸੇ ਉਹ ਕੁੜੀ ਆ ਵੀਏ ਉਹ ਚਵਲੇ ਉਹ ਚਵਲੇ ਤੂੰ ਜਿੱਡੀ ਬੇਸ਼ਰਮ ਔਰਤ ਤੂੰ ਹੀ ਸ਼ਰ ਅਮ ਇਹਨੇ ਪਹਿਲਾਂ ਇੱਕੋ ਸਿੱਖ ਮੁੰਡੇ ਜਨਾ ਮੂੰਹ ਕਾਲਾ ਕੀਤਾ ਜੋ ਵੀ ਕੰਜਰਖਾਨਾ ਮੇਰਾ ਖਿਆਲ 1970 ਦੇ ਪੰਜਾਬ ਤੋਂ ਪਹਿਲਾਂ ਇਹੋ ਜਿਹਾ ਕੰਜਰਖਾਨਾ ਹੋ ਜਾਂਦਾ ਬੰਦੇ ਉਾਂ ਹੀ ਵੱਢ ਕੇ ਉਹ ਮਾਰਦੇ ਹੀ ਉਹ ਸ਼ਰ ਅਮ ਦੇ ਪੇਰੈਂਟਸ ਮਾਪਿਆਂ ਸਾਹਮਣੇ ਉਹ ਕੰਜਰਖਾਨਾ ਹੋਇਆ ਉਸ ਤੋਂ ਬਾਅਦ ਉਹ ਡੁੱਕਰ ਜਣਾ ਵਿਆਹ ਕਰਾ ਲਿਆ ਤੇ ਉਹ ਦੇ ਕਾਰ 'ਚ ਬਹਿ ਕੇ ਪੈਂਟ ਖੋਲ ਕੇ ਇਹਨੇ ਜੋ ਕੀਤਾ ਸਾਰੇ ਪੰਜਾਬ ਨੇ ਵੇਖਿਆ ਯਾਰ ਇਹਦੇ ਪਿੰਡ ਵਾਲੇ ਜਿਹੜੇ ਪਿੰਡ ਰਹਿੰਦੀ ਉਹ ਐਡੇ ਯਾਰ ਨਕਮੇ ਆ ਇਹੋ 1970 ਤੋਂ ਪਹਿਲਾਂ ਹੁੰਦਾ ਤੇ ਪਿੰਡ ਵਾਲਿਆਂ ਹੁੱਕਾ ਪਾਣੀ ਬੰਦ ਕਰਕੇ ਪਿੰਡੋਂ ਭਜਾ ਦੇਣੇ ਸੀ ਉਹ ਕਹਿੰਦੀ ਮੇਰਾ ਖਰਚਾ ਚੱਕ ਲੋ ਮੈਂ ਦੱਸ ਆਹ ਕੀ ਗੱਲ ਹੋਈ ਵੀ ਤੇਰਾ ਖਰਚਾ ਪੰਜਾਬ ਚੱਕੇ ਤੇ ਫੇਰ ਤੂੰ ਗੰਦ ਪਾਉਣਾ ਬੰਦ ਕਰੇਗੀ ਉਹ ਵੇਖਿਆ ਕਿ ਵੀਡੀਓ ਚਲੇ ਜਿ ਕਿਦਾਂ ਨਾਉਂਦੀ ਉਹ ਸਪੈਸ਼ਲ ਉਹਨੇ ਉਹ ਬੂਬਸ ਟਾਇਰ ਦੇ ਵਿਖਾਏ ਆ ਜਿਸ ਨਾਲ ਵੀਡੀਓ ਹੋਰ ਚੱਲੇ ਹੋਰ ਠਰਕੀ ਲੋਕ ਵੇਖਣ ਹਨਾ ਤੇ ਇਹ ਗੰਦਖਾਨਾ ਪੰਜਾਬ 'ਚ ਯਾਰ ਪੂਰੇ ਇੰਡੀਆ 'ਚ ਲੜਕੀਆਂ ਰੀਲਾਂ ਬਣਾਉਂਦੀਆਂ ਵਾਂ ਪਰ ਇਹ ਗੰਦਖਾਨਾ ਇਹਦਾ ਪੰਜਾਬ 'ਚ ਹੀ ਜ਼ਿਆਦਾ ਕਿਉਂ ਪੈ ਗਿਆ ਇਹ ਗੱਲ ਵੀ ਸੋਚਣ ਵਾਲੀ ਆ ਵੀ ਇਹ ਗੰਦਖਾਨਾ ਪੰਜਾਬ 'ਚ ਇੰਨਾ ਜ਼ਿਆਦਾ ਕਿਉਂ ਪੈ ਗਿਆ ਇਹ ਪੰਜਾਬ ਸੱਤਾ ਨੇ ਗੰਦਖਾਨਾ ਪਾਇਆ ਇਹਨਾਂ ਨੇ ਪੰਜਾਂ ਸੱਤਾਂ ਨੇ ਹਿਮਾਚਲ ਦੀਆਂ ਕੁੜੀਆਂ ਰੀਲਾ ਬਣਾਉਂਦੀਆਂ ਯਾਰ ਉਹ ਜਿਵੇਂ ਸਬਜ਼ੀ ਬੀਜਦੀ ਉਹ ਸਭ ਵਿਖਾਉਂਦੀਆਂ ਬੜਾ ਸਾਫ਼ ਸੁਥਰਾ ਉਹ ਇੰਨਾ ਕਹਿਣ ਗਿਆ ਕਿ ਹਾਂ ਕੋਈ ਮੈਸੇਜ ਕਰ ਦੇ ਅੱਛਾ ਆਪਸੇ ਸ਼ਾਦੀ ਕਰਨਾ ਚਾਹਤੇ ਹੋ ਤਾਂ ਮੇਰੇ ਮੰਮੀ ਪਾਪਾ ਸੇ ਕੰਟੈਕਟ ਕਰੋ ਇੰਨਾ ਕੋ ਸ਼ਰਮ ਬੜੇ ਚ ਹੈ ਹੋਰ ਥਾਂ ਥਾਂ ਬੰਬੇ ਬਿਲ ਇੰਡਸਟਰੀ ਯਾਰ ਬੰਬੇਰੀਆਂ ਕੁੜੀਆਂ ਦੀ ਰੀਲਾ ਬਣਾਉਂਦੀਆਂ ਜੇ ਕੋਈ ਬਣਾਉਂਦੀ ਚੰਗੀ ਰੀਲ ਬਣਾਉਂਦੀ ਕੋਈ ਖਾਣਾ ਮੈਂ ਬਣਾ ਰਹੀ ਆ ਜਾਂ ਕੋਈ ਆਪਣੀ ਆਰਟ ਦਾ ਰੀਲ ਬਣਾਉਂਦੀ ਜਾਂ ਕਹਿੰਨੇ ਕੋਈ ਬਿਜ਼ਨਸ ਆ ਉਹਨਾਂ ਦਾ ਰੀਲਾਂ ਬਣਾਉਂਦੀਆਂ ਆ ਕੰਜਰ ਖਾਨਾ ਤੇ ਪੰਜਾਬ ਦੀ ਕੋਠਾ ਬਣਾਤਾ ਇਹਨਾਂ ਪੰਜਾਬ 'ਚ ਕੰਜਰਾਂ ਨੇ ਸਾਰਿਆਂ ਨੇ ਮਿਲ ਕੇ ਇਹ 50 ਸਤਾ ਨੇ ਆ ਕੁੱਲੜ ਪੀਜੇ ਵਾਲੇ ਦੇ ਤੇ ਸਰੀਆ ਤੱਕ ਦੋ ਕੁੜੀ ਐਡਾ ਕੰਜਰ ਐਡਾ ਖੱਚ ਬੰਦਾ ਓ ਯਾਰ ਉਹਨੇ ਸਭ ਤੋਂ ਜ਼ਿਆਦਾ ਕੰਜਰ ਖਾਨਾ ਕੁੱਲੜ ਪੀਜੇ ਵਾਲੇ ਨੇ ਸ਼ੁਰੂ ਕੀਤਾ ਖੱਚ ਨੇ ਸਭ ਤੋਂ ਜ਼ਿਆਦਾ ਜਿੰਨਾ ਕੰਜਰਖਾਨਾ ਆਪਣੀ ਘਰ ਵਾਲੀ ਦੀ ਬਲੂ ਫਿਲਮ ਬਣਾ ਕੇ ਉਹਨੇ ਨੈਟ ਤੇ ਚਾੜੀ ਯਾਰ ਕਿੱਡੀ ਸ਼ਰਮ ਵਾਲੀ ਗੱਲ ਕਿੱਡੀ ਪਰ ਜਦੋਂ ਬੰਦੇ ਦਾ ਕਹਿੰਦੇ ਜਮੀਰ ਇਹ ਇਹ ਸਭ ਕੋਠੇ ਵਾਲੇ ਆ ਇਹਨਾਂ ਨੂੰ ਇਹ ਜਿੰਨੇ ਕੋਠਾ ਗਏਗਾ ਇਹਨਾਂ ਨੂੰ ਪੰਜਾਬ ਚ ਕੋਈ ਲੱਗ ਜਗਾ ਬਣਾ ਕੇ ਉਥੇ ਸਾਰੇ ਰੱਖਣੇ ਚਾਹੀਦੇ ਪੰਜਾਬ ਦੇ ਆਮ ਲੋਕਾਂ ਚ ਨਹੀਂ ਹੋਣੇ ਚਾਹੀਦੇ ਤੇ ਉਹ ਜਿਹੜਾ ਕਲੋਨੀ ਬਣਾਉਣੀ ਆ ਉਹਦਾ ਨਾਮ ਰੱਖਣਾ ਚਾਹੀਦਾ ਕੋਠਾ ਇਹ ਸਾਰਿਆਂ ਦੇ ਕੋਠੇ ਵਾਲੇ ਨੇ ਵੱਜਣੇ ਚਾਹੀਦੇ ਕੋਠੇ ਵਾਲੇ ਵੀ ਇਹ ਸਾਰੇ ਕੋਠੇ ਵਾਲੇ ਆ ਹੈ ਇਹਨਾਂ ਨੇ ਇਹੋ ਜਿਹਾ ਪੰਜਾਬ ਦਾ ਯਾਰ ਪੰਜਾਬ ਦਾ ਕਲਚਰ ਬੜਾ ਸਾਫ਼ ਸੁਥਰਾ ਆ ਬੜਾ ਵਧੀਆ ਤੀਜ ਹੁੰਦੀ ਸੀ ਤੀਜ ਵਿੱਚ ਜਨਾਨੀਆਂ ਪਰਦੇ ਜਾਂ ਮਾੜੀਆਂ ਜੀਆਂ ਹਾਸੇ ਮਖੌਲ ਦੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ ਵੱਧ ਤੋਂ ਵੱਧ ਉਹ ਹੁੰਦਾ ਸੀ ਇਹਨਾਂ ਨੇ ਤੇ ਨੰਗ ਜਿਹੇ ਨੰਗ ਜਿਹੇ ਨੰਗ ਜਿਹੇ ਇਨਾ ਨੇ ਤੇ ਕੰਜਰਖਾਨਾ ਹੀ ਸ਼ੁਰੂ ਕਰਤਾ ਕੰਜਰਖਾਨਾ ਹੀ ਕੀ ਕੀ ਕੰਜਰਖਾਨਾ ਚੱਲਦਾ ਕੀ ਕੀ ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੀ ਆ ਬੁੱਢੇ ਬੁੱਢੇ ਯਾਰ ਅੱਛਾ ਗਾਤਰੇ ਪਾਏ ਹੋਏ ਕਈ ਉਹ ਗਾਤਰਾ ਪਾ ਕੇ ਕੰਜਰਖਾਨਾ ਕਰਦੇ ਉਹ ਕੰਜਰੋ ਤੁਸੀਂ ਕੰਜਰਖਾਨਾ ਕਰਨਾ ਤੇ ਕਰੋ ਤੁਹਾਡਾ ਖੂਨ ਹੀ ਮਾੜਾ ਪਰ ਗਾਤਰਾ ਦੇ ਲਾ ਲਓ ਕਿਸੇ ਧਰਮ ਦੇ ਚਿੰਨ੍ਹ ਨੂੰ ਤੇ ਬਦਨਾਮ ਨਾ ਕਰੋ ਇਹ ਇੱਕ ਸਟੈਪ ਆ ਇਹ ਇੱਕ ਸਟੈਪ ਆ ਪੰਜਾਬ ਚ ਜਿਹੜਾ ਕੰਜਰਖਾਨੇ ਦੇ ਖਿਲਾਫ ਪਹਿਲੀ ਵਾਰ ਖੜਾ ਹੋਇਆ ਵਿਰੋਧ ਕਰਦੇ ਸੀ ਸਾਡੇ ਆਰਗੇ ਵਿਰੋਧ ਕਰਦੇ ਸੀ ਪਰ ਲੋਕ ਗਾਲ੍ਹਾਂ ਕੱਢਦੇ ਸੀ ਇਹ ਪਹਿਲੀ ਵਾਰ ਇਹ ਕੰਜਰਖਾਨੇ ਦੇ ਖਿਲਾਫ ਇਹ ਜਨਤਾ ਖੜੀ ਹੋਈ ਪਹਿਲੀ ਵਾਰ ਇਸ ਕੰਜਰਖਾਨੇ ਦੇ ਖਿਲਾਫ ਕਿਉਂਕਿ ਕੰਜਰਖਾਨਾ ਸਿਰ ਤੋਂ ਉੱਪਰ ਦੀ ਨੰਗਿਆ ਇਹ ਪੰਜਾਬ ਚ ਕੰਜਰਖਾਨਾ ਸਿਰ ਤੋਂ ਉੱਪਰ ਦੀ ਨੰਗਿਆ ਤੇ ਪਹਿਲੀ ਵਾਰ ਜਨਤਾ ਇਸ ਕੰਜਰਖਾਨੇ ਦੇ ਖਿਲਾਫ ਹੋਈ ਪਰ ਕੁਝ ਉਹ ਜੇ ਗੰਦ ਲੋਕ ਹੈਗੇ ਆ ਜਿਹੜੇ ਹਾਲੇ ਵੀ ਕੰਜਰਖਾਨੇ ਨੂੰ ਸਪੋਰਟ ਕਰ ਰਹੇ ਆ ਹਾਲੇ ਵੀ ਕਾਨੂੰਨ ਕਾਨੂੰਨ ਚ ਸੰਸ਼ੋਧਨ ਹੋਣਾ ਚਾਹੀਦਾ ਜਿੰਨਾ ਗੰਦਮੰਦਾ ਇਹ ਸਾਰਿਆਂ ਦਾ ਕੋਈ ਇਹੋ ਜਿਹਾ ਕੰਟਰੋਲ ਹੋਣਾ ਚਾਹੀਦਾ ਕਾਨੂੰਨ ਦਾ ਇਹਨਾਂ ਨੂੰ ਡਾਰੀ ਆ ਨਹੀਂ ਕੋਈ ਕੋਈ ਡਰ ਨਹੀਂ ਇਹਨਾਂ ਨੂੰ ਕਾਨੂੰਨ ਦਾ ਇਹ ਗੰਦ ਖਾਨੇ ਨੂੰ ਵਿਰੋਧ ਜਿੰਨਾ ਵਿਰੋਧ ਹੁੰਦਾ ਇਸ ਗੰਦਖਾਨੇ ਦਾ ਵਿਰੋਧ ਕਰੋ ਇਹ ਜਿਹੜਾ ਗੰਦਖਾਨਾ ਪਿੰਡੋਂ ਇਹਨਾਂ ਨੂੰ ਭਜਾਓ ਮੈਂ ਨਾ ਇੱਕ ਪ੍ਰੋਜੈਕਟ ਕਰਨ ਲੱਗੇ ਤੇ ਮਹਾਲੀ ਰਹਿ ਰਿਹਾ ਸੀ ਉਥੇ ਪੂਰੀ ਕਲੋਨੀ ਰੀਲਾਂ ਵਾਲੀਆਂ ਦੀ ਜਿੱਥੇ 10000 ਪਾੜਾ ਆ ਫਲੈਟ ਦਾ ਉਹ 20000 ਦਿੰਦੀਆਂ ਆ ਕਿਉਂ ਕਿਉਂਕਿ ਪਿੰਡਾਂ 'ਚ ਉਹਨਾਂ ਨੂੰ ਰਹਿਣ ਨਹੀਂ ਦਿੰਦੇ ਪਿੰਡ ਵਾਲੇ ਭਜਾਉਂਦੇ ਭਜੋ ਕੁੜੀਆਂ ਕੀ ਗੰਦ ਪਾਇਆ ਤੁਸੀਂ ਦਿਓ ਫੇਰ ਮਹਾਲੀ ਜਾ ਕੇ ਸ਼ਰੇ ਆਮ ਖੁੱਲਾ ਗੰਦ ਪਾਉਂਦੀਆਂ ਉਹ ਤਾਂ ਪੈਸੇ ਕਮਾਉਂਦਿਆਂ ਆ ਪਰ ਉਹ ਜਿਹੜਾ ਗੰਦ ਆ ਉਹ ਜਨਤਾ ਆਮ ਵੇਖਦੀ ਆ ਨਾ ਜਨਤਾ ਤੇ ਪ੍ਰਭਾਵ ਪੈਂਦਾ ਆ ਆਪਣਾ ਪੰਜਾਬ ਦਾ ਕਲਚਰ ਯਾਰ ਕੋਠੇ ਵਾਲਾ ਕਲਚਰ ਨਹੀਂ ਹੈਗਾ ਆਪਣਾ ਮਿਰਜੇ ਵਾਲਾ ਰਾਂਝੇ ਵਾਲਾ ਇੱਕ ਪਿਆਰ ਮੁਹੱਬਤ ਉਹ ਵਾਲੀ ਆ ਉਥੇ ਹੀ ਦੰਗੀ ਹੋ ਗਏ ਨਹੀਂ ਨੱਚਦੀ ਸੀ ਉਥੇ ਸਹਿਬਾ ਕੰਜਰ ਖਾਂਦੇ ਨਹੀਂ ਕਰਦੀ ਸੀ ਉਹਨਾਂ ਦਾ ਇੱਕ ਪਿਆਰ ਸੀ ਚਲੋ ਜੋ ਵੀ ਸੀ ਪਰ ਆ ਜਿਹੜਾ ਗੰਦ ਮੰਦ ਪਿਛਲੇ ਕੁਝ ਸਾਲਾਂ ਤੋਂ ਪੰਜਾਬ 'ਚ ਚੱਲਿਆ ਨਾ ਇਹਦਾ ਕਦੇ ਨਾ ਕਦੇ ਤੇ ਅੰਤ ਹੋਣਾ ਹੀ ਸੀ ਇਹ ਸਿਰ ਪਰੋਂ ਲੰਘਿਆ ਸੀ ਤੇ ਸਪੋਰਟ ਕਰਨ ਵਾਲੇ ਸਪੋਰਟ ਕਰਨ ਦੇ ਆ ਹੈ ਉਹ 5 ਲੱਖ ਗੰਦ ਪਾ ਕੇ ਕਮਾ ਲਿਆ ਤੇ 5 ਲੱਖ ਚੋਂ 20000 ਗਰੀਬਾਂ ਚ ਵੰਡਦਾ ਤੇ ਉਹ ਉਹਨੂੰ ਚੰਗਾ ਸਮਝਦੇ ਤੁਸੀਂ ਅੱਧ ਹੋ ਗਈ ਯਾਰ ਅੱਧ ਹੋ ਗਈ ਤੁਹਾਡੀ ਜੋ ਕਰ ਕਰੋ ਪੰਜਾਬ ਦੇ ਲੋਕਾਂ ਨੂੰ ਅਕਲ ਆਈ ਦੇ ਗੰਦ ਖਾਨੇ ਦੇ ਖਿਲਾਫ ਇੱਕ ਸਟੈਪ ਖੜਾ ਹੋਇਆ ਬੜਾ ਵਧੀਆ ਹੋਇਆ ਤੇ ਪੰਜਾਬ ਦੇ ਲੋਕੋ ਕੈਮ ਰਿਓ ਹੁਣ ਇਸ ਗੰਦ ਖਾਨੇ ਦਾ ਗੱਡ ਕੇ ਵਿਰੋਧ ਕਰੋ ਅੱਜ ਜਥੇ ਕੁਲੜ ਪੀਜੇ ਆਲਾ ਗੰਦ ਦੇਦਾ ਇਹ ਇਹ ਇਹਨੂੰ ਲੋੜ ਆ ਪਹਿਲਾਂ ਤੇ ਕੁਛ ਲੈਣ ਦੀ ਸਾਰ ਸਭ ਤੋਂ ਪਹਿਲਾਂ ਗੰਦ ਇਹਨੇ ਸ਼ੁਰੂ ਕੀਤਾ ਜਨਾਨੀਆਂ ਵਿਖਾਉਣ ਦਾ ਨੈਟ ਤੇ ਉਸ ਤੋਂ ਬਾਅਦ ਪਤਾ ਹੀ ਨਹੀਂ ਅੱਜ ਕਿੰਨੇ ਆਪਣੀਆਂ ਜਨਾਨੀਆਂ ਵਿਖਾ ਵਿਖਾ ਕੇ ਵਿਖਾ ਵਿਖਾ ਕੇ ਗੰਦੀਆਂ ਹਰਕਤਾਂ ਕਰ ਕਰ ਕੇ ਪੈਸੇ ਕਮਾਉਣ ਦੇ ਆ ਤੇ ਮਿਹਨੇ ਦਾ 4-5 ਲੱਖ ਰੁਪਇਆ ਕਮਾਉਂਦੇ ਆ। ਕੁਛ ਨਹੀਂ ਘੰਟਾ ਕੇ ਸਵੇਰੇ ਸ਼ਾਮ ਦਿਨ ਚ ਘੰਟਾ ਗੰਦ ਪਾਉਣਾ ਆ ਤੇ ਸਾਰਾ ਦਿਨ ਵਿਹਲੇ ਰਹਿਣਾ ਤੇ 5 ਲੱਖ ਰੁਪਇਆ ਆਉਣਾ ਮਹੀਨੇ ਦਾ। 5-7 ਲੱਖ ਰੁਪਇਆ ਆਉਣਾ। ਫਿਰ ਇਹਨਾਂ ਗੰਦ ਖਾਨੇ ਦੀ ਇਸ਼ਤ ਵੱਡੀ ਆ। ਇਹਨਾਂ ਨੂੰ ਬਕਾਇਦਾ ਬੁਲਾਇਆ ਜਾਂਦਾ ਵਾ। ਉਹ ਬਰਾਂਡ ਕੁੜੀ ਪਤਾ ਨਹੀਂ ਕਿੰਨੇ ਘਰ ਲੁੱਟ ਕੇ ਕਿੰਨਿਆਂ ਕੋ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਕੇ ਆਈ ਹੋਈ ਆ ਤੇ ਸਕੂਲੇ ਜਾ ਕੇ ਲੜਕੀਆਂ ਨੂੰ ਸਪੀਚ ਦਿੰਦੀ ਆ ਤੁਸੀਂ ਅੱਗੇ ਕਿਵੇਂ ਵਧਣਾ ਹੱਦ ਹੋ ਗਈ ਆ ਹੱਦ ਹੋ ਗਈ ਹੱਦ ਹੋ ਗਈ ਯਾਰ ਪੰਜਾਬ ਦੇ ਲੋਕਾਂ ਦੀ ਉਹ ਸੁਖ ਰਦਿਆ ਉਹ ਸਕੂਲਾਂ ਜਾ ਕੇ ਬੱਚਿਆਂ ਨੂੰ ਸਪੀਚ ਦਿੰਦਾ ਹੁੰਦਾ ਸੀ ਹੱਦ ਹੋ ਗਈ ਹੱਦ ਹੋ ਗਈ ਯਾਰ ਇੱਕ ਉਹ ਬੋਂਡੂ ਕਿਹੜਾ ਉਹ ਕਿਹੜਾ ਸੰਧੂ ਪਤਾ ਨਹੀਂ ਕੀ ਨਾਮ ਦਾ ਸੰਧੂ ਲਾਈ ਬੈਠਾ ਮੈਡ ਸੰਧੂ ਇੱਕ ਉਹ ਗੁਰਦਾਸ ਹੰਡਾ ਯਾਰ ਇਹ ਲੋਕ ਸਕੂਲਾਂ ਜਾ ਕੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਆ ਗਾਈਡੈਂਸ ਕਰਦੇ ਆ ਹੱਦ ਹੋ ਗਈ ਪੰਜਾਬ ਦੇ ਲੋਕਾਂ ਦੀ ਉਹ ਕੋਈ 올림픽 ਦਾ ਖਿਡਾਰੀ ਖੇਡਾਂ ਦਾ ਸਾਡਾ ਬੇੜਾ ਹੀ ਗਰਕ ਹੋ ਗਿਆ ਪੰਜਾਬ ਦੇ ਲੋਕਾਂ ਦਾ ਹੱਦ ਹੋ ਗਈ ਪਰ ਇਹ ਇੱਕ ਪਹਿਲਾ ਕਦਮ ਆ ਵੀਰੋ ਗੰਦ ਦੇ ਖਿਲਾਫ ਖੜੇ ਹੋ ਜੋ ਨਹੀਂ ਤਾਂ ਇੱਕ ਗੰਦ ਸਾਡੇ ਬੱਚਿਆਂ ਦੇ ਪ੍ਰਭਾਵ ਪਾਏਗਾ ਪੰਜਾਬ ਨੂੰ ਕੋਠਾ ਨਹੀਂ ਬਣਾਉਣਾ ਪੰਜਾਬ ਨੂੰ ਪੰਜਾਬ ਹੀ ਰਹਿਣ ਦੇਣਾ ਆ ਧੰਨਵਾਦ ਵੀਰੋ ਧੰਨਵਾਦ